ਸਾਥੀਓ, ਮੈਂ ਐਸ.ਕੇ. ਸੁਨੇਤ, ਫਾਊਂਡਰ ITA, India's Transformation Association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤਲਨ ਰੋਡ, ਜਲੰਧਰ ਤੋਂ ਬੋਲ ਰਿਹਾ। ਤੇ ਅੱਜ ਦਾ ਜਿਹੜਾ ਇਹ ਵੀਡੀਓ ਆ, ਅਸੀਂ ਇਸ ਕਰਕੇ ਬਣਾ ਰਹੇ ਹਾਂ ਕਿ ਇੱਕ ਬਹੁਤ ਹੀ ਅਹਿਮ ਵਿਸ਼ਾ ਆ, ਜਿਹੜਾ ਖਾਸ ਕਰ ਸਾਡੇ ਇੰਡੀਆ 'ਚ ਔਰ ਖਾਸ ਕਰ ਪੰਜਾਬ 'ਚ ਜਿਹੜਾ ਸਾਡਾ ਯੂਥ ਆ, ਨੌਜਵਾਨ ਪੀੜ੍ਹੀ ਆ, ਉਹਦੇ ਨਾਲ ਜੁੜਿਆ ਹੋਇਆ। ਔਰ ਉਹ ਮਸਲਾ ਕੀ ਹੈ, ਜਿਹੜਾ ਵਿਸ਼ਾ ਇਹ ਆ ਵੀ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਆ ਅੱਜ ਕੱਲ੍ਹ, ਜਿਹੜੇ ਸਾਡੇ ਯੂਥ ਆ, ਨੌਜਵਾਨ ਪੀੜ੍ਹੀ ਆ, ਉਹਨਾਂ ਦਾ ਜਿਹੜਾ ਝੁਕਾਅ ਆ, ਉਹ ਜ਼ਿਆਦਾਤਰ 12ਵੀਂ ਕਲਾਸ ਕਰਕੇ ਕਿਸੇ ਵੀ ਤਰ੍ਹਾਂ ਜਲਦੀ ਤੋਂ ਜਲਦੀ ਵਿਦੇਸ਼ਾਂ ਵਿੱਚ ਜਾਣਾ ਆ। ਇਸ ਕਰਕੇ ਜਿਹੜੇ ਸਾਡੇ ਬੱਚੇ ਆ, ਸਟੂਡੈਂਟ ਆ, ਉਹ ਹੁਣ ਕੋਈ ਵੀ ਜਿਹੜੀਆਂ ਗਵਰਨਮੈਂਟ ਦੀਆਂ ਜੌਬਾਂ ਆ, ਜਿਹੜਾ ਪ੍ਰਸ਼ਾਸਨ ਆ, ਸਰਕਾਰੀ ਜਿਹੜੀਆਂ ਨੌਕਰੀਆਂ ਨਿਕਲ ਰਹੀਆਂ ਆ, ਉਹਨਾਂ ਦੇ ਲਈ ਉਹ ਤਿਆਰੀ ਹੀ ਨਹੀਂ ਕਰ ਰਹੇ। ਔਰ ਜਿਹੜਾ ਉਹਦੇ ਲਈ ਕੰਪੀਟੀਸ਼ਨ ਐਗਜ਼ਾਮ ਜਿਹੜਾ ਗਵਰਨਮੈਂਟ ਵੱਲੋਂ ਕਰਾਇਆ ਜਾਂਦਾ, ਉਹਦੀ ਉਹ ਤਿਆਰੀ ਨਹੀਂ ਕਰਦੇ, ਅਪਲਾਈ ਨਹੀਂ ਕਰਦੇ। ਇਸ ਕਰਕੇ ਜਿਹੜੀਆਂ ਗਵਰਨਮੈਂਟ ਜੌਬਾਂ ਆ, ਉਹ ਵੀ ਖਾਸ ਕਰ ਜਿਹੜੀਆਂ ਪੰਜਾਬ ਦੀਆਂ ਗਵਰਨਮੈਂਟ ਜੌਬਾਂ ਆ, ਉਹ ਜ਼ਿਆਦਾਤਰ ਜਿਹੜੇ ਐਸੇ ਬੱਚੇ ਹੋਰ ਸਟੇਟਾਂ ਦੇ ਆ, ਉਹਨਾਂ ਨੂੰ ਹੀ ਮਿਲ ਰਹੀਆਂ ਆ। ਇਸ ਕਰਕੇ ਨਹੀਂ ਮਿਲ ਰਹੀਆਂ ਵੀ ਉਹ ਗਵਰਨਮੈਂਟ ਵੱਲੋਂ ਦੂਸਰੀਆਂ ਸਟੇਟਾਂ ਦੇ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਆ। ਉਹਦਾ ਵੱਡਾ ਕਾਰਨ ਇੱਕ ਇਹ ਆ ਵੀ ਪੰਜਾਬ ਦੇ ਬੱਚੇ ਹੁਣ ਗਵਰਨਮੈਂਟ ਜੌਬ ਦੇ ਲਈ ਤਿਆਰੀ ਹੀ ਨਹੀਂ ਕਰ ਰਹੇ। ਤੇ ਇਸ ਕਰਕੇ ਬਹੁਤ ਇੱਕ ਵੱਡਾ ਮਸਲਾ ਖੜ੍ਹਾ ਹੋ ਚੁੱਕਿਆ ਹੈ। ਇਸ ਟਾਈਮ ਤੁਸੀਂ ਪੰਜਾਬ ਦੇ ਵਿੱਚ ਜਾਓ ਤੇ ਜ਼ਿਆਦਾਤਰ ਜਿਹੜਾ ਪ੍ਰਸ਼ਾਸਨ ਆ, ਜਿਹੜਾ ਸ਼ਾਸਨ ਹੁੰਦਾ ਆ, ਸਰਕਾਰ ਹੁੰਦੀ ਆ, ਉਹਨੂੰ ਤਾਂ ਲੋਕ ਵੋਟਾਂ ਰਾਹੀਂ ਚੁਣਦੇ ਆ। ਇਸ ਕਰਕੇ ਆਪਾਂ ਪੰਜਾਬ ਦੀ ਜਿਹੜੀ ਸਟੇਟ ਦੀ ਗਵਰਨਮੈਂਟ ਆ, ਹਰ 5 ਸਾਲ ਬਾਅਦ ਜਦੋਂ ਵੀ ਇਲੈਕਸ਼ਨ ਹੁੰਦੇ ਆ, ਲੋਕਾਂ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਉਸ ਨੂੰ ਚੁਣਿਆ ਜਾਂਦਾ। ਲੇਕਿਨ ਜਿਹੜਾ ਪ੍ਰਸ਼ਾਸਨ ਆ, ਜਿਹੜਾ ਐਡਮਿਨਿਸਟ੍ਰੇਸ਼ਨ ਆ, ਜਿੱਦਾਂ IAS ਆ, IPS ਆ, DM ਆ, SSP ਆ, ਹੋਰ ਵੀ ਜਿੰਨੇ ਵੀ ਸਰਕਾਰੀ ਜਿਹੜੇ ਡਿਪਾਰਟਮੈਂਟ ਆ, ਉਹਨਾਂ ਦੇ ਮਿਨਿਸਟਰ ਤਾਂ ਜ਼ਰੂਰ ਪੰਜਾਬ ਵੱਲੋਂ ਚੁਣੇ ਗਏ ਮਿਨਿਸਟਰ, MLA ਜਿਹੜੇ ਆ ਬਾਅਦ ਚ ਮਿਨਿਸਟਰ ਬਣਦੇ ਆ, ਉਹ ਬਣਦੇ ਆ। ਲੇਕਿਨ ਜਿਹੜਾ ਉਹਨਾਂ ਦੇ ਥੱਲੇ ਉਹਨਾਂ ਦੀਆਂ ਨੀਤੀਆਂ ਨੂੰ, ਪਾਲਿਸੀਆਂ ਨੂੰ ਲਾਗੂ ਕਰਨ ਵਾਲੇ ਜਿਹੜੇ ਲੋਕ, ਪ੍ਰਸ਼ਾਸਨ ਦੇ ਲੋਕ ਆ, ਉਹ ਜ਼ਿਆਦਾਤਰ ਹੁਣ ਪੰਜਾਬ ਦੇ ਬਾਹਰੋਂ ਹੋਰਾਂ ਸਟੇਟਾਂ ਤੋਂ ਹੀ ਆਏ ਹੋਏ ਆ। ਔਰ ਇਹਦਾ ਵੱਡਾ ਕਾਰਨ ਇਹ ਆ ਕਿ ਪਿਛਲੇ ਲਗਭਗ 20-30 ਸਾਲ ਤੋਂ ਜਾਂ ਉਸ ਤੋਂ ਵੀ ਥੋੜ੍ਹਾ ਲੰਬਾ ਸਮੇਂ ਤੋਂ ਪੰਜਾਬ ਦੇ ਵਿੱਚੋਂ ਜਿਹੜਾ ਵਿਦੇਸ਼ਾਂ 'ਚ ਜਾਣ ਦਾ ਰੁਝਾਨ ਸ਼ੁਰੂ ਹੋਇਆ, ਉਹਦੇ ਕਰਕੇ ਹੌਲੀ-ਹੌਲੀ ਅੱਜ ਨੌਬਤ ਇਹ ਆ ਚੁੱਕੀ ਆ ਵੀ ਕਿਸੇ ਸਮੇਂ ਲੋਕ ਸਰਕਾਰੀ ਨੌਕਰੀ ਲੱਭਦੇ ਹੁੰਦੇ ਸੀ, ਅੱਜ ਸਰਕਾਰੀ ਨੌਕਰੀਆਂ ਦੂਸਰੇ ਸਟੇਟਾਂ ਦੇ ਬੱਚਿਆਂ ਨੂੰ ਜਾ ਰਹੀਆਂ, ਕਿਉਂਕਿ ਪੰਜਾਬ ਦੇ ਬੱਚੇ ਗਵਰਨਮੈਂਟ ਜੌਬ ਦੀ ਤਿਆਰੀ ਹੀ ਨਹੀਂ ਕਰ ਰਹੇ। ਔਰ ਇੱਕ ਬੜੀ ਖਾਸ ਗੱਲ ਇਹ ਵੀ ਜਾਣਨ ਵਾਲੀ ਹੈ ਸਾਰਿਆਂ ਦੇ ਲਈ ਕਿ ਜਿਹੜੀ UPSC ਆ ਜਾਂ PCS ਆ, ਜਿਹੜੇ ਵੱਡੇ ਅਫਸਰ ਬਣਦੇ ਆ, IAS, IPS ਬਣਦੇ ਆ ਜਾਂ PCS ਦੇ ਰੈਂਕ ਦੇ ਅਫਸਰ ਬਣਦੇ ਆ, ਫਸਟ ਕਲਾਸ ਦੀਆਂ ਜਿਹੜੀਆਂ ਜੌਬਾਂ ਆ, ਉਹਨਾਂ ਦੀ ਜਿਹੜੀ ਰਿਕੁਆਇਰਮੈਂਟ ਆ, ਐਲੀਜੀਬਿਲਿਟੀ ਆ, ਉਹ ਅੱਜ ਵੀ ਗ੍ਰੈਜੂਏਸ਼ਨ ਆ।
ਜਿੱਦਾਂ ਆਪਾਂ ਕਹਿੰਦੇ ਵੀ ਅੱਜ BA, BCom, BSc, ਇਹਦੀ ਕੀ ਵੈਲਿਊ ਆ, ਇਹਨੂੰ ਕਰਨ ਦਾ ਅੱਜ ਕੋਈ ਫਾਇਦਾ ਨਹੀਂ। ਲੇਕਿਨ ਹੈਰਾਨੀ ਦੀ ਗੱਲ ਇਹ ਆ ਵੀ ਜਿਹੜੀਆਂ ਸਰਕਾਰੀ ਵੱਡੀਆਂ ਜਿਹੜੀਆਂ ਪੋਸਟਾਂ ਹੁੰਦੀਆਂ ਐਡਮਿਨਿਸਟ੍ਰੇਸ਼ਨ ਦੀਆਂ, ਉਹਦੇ ਲਈ ਜਿਹੜੇ ਐਗਜ਼ਾਮ ਕਰਾਏ ਜਾਂਦੇ ਆ UPSC ਦੇ ਜਾਂ PCS state ਆਪਣੇ ਪੰਜਾਬ ਵੱਲੋਂ, ਉਹਨਾਂ ਦੀ ਜਿਹੜੀ ਐਲੀਜੀਬਿਲਿਟੀ ਆ, ਜਿਹੜਾ ਉਹਦੇ ਲਈ ਜ਼ਰੂਰੀ ਐਜੂਕੇਸ਼ਨ ਆ, ਉਹ ਗ੍ਰੈਜੂਏਸ਼ਨ ਹੀ ਚਾਹੀਦੀ ਆ। ਤੇ ਇਸ ਕਰਕੇ ਮੈਂ ਇਹ ਵੀਡੀਓ ਇਸ ਕਰਕੇ ਬਣਾ ਰਿਹਾ ਕਿ ਕੱਲ੍ਹ ਸਾਡੇ اک ਸਾਥੀ ਆ ਰਾਮ ਲੁਭਾਇਆ ਜੀ, ਜਿਹੜੇ ਆਰਮੀ ਤੋਂ ਮਤਲਬ ਫਸਟ ਕਲਾਸ ਦੇ ਤੌਰ ਤੇ IDAS ਅਫਸਰ ਦੇ ਤੌਰ ਤੇ ਰਿਟਾਇਰ ਹੋਏ ਆ, ਉਹ ਵੀ ਮੇਰੇ ਨਾਲ ਇੱਥੇ ਦਫ਼ਤਰ 'ਚ ਬੈਠੇ, ਅਸੀਂ ਇਸੀ ਗੱਲ ਤੇ ਚਰਚਾ ਕਰ ਰਹੇ ਸੀ ਕਿ ਪੰਜਾਬ ਦੇ ਬੱਚਿਆਂ ਦਾ ਰੁਝਾਨ ਹੀ ਨਹੀਂ ਹੈ ਹੁਣ ਅਫਸਰ ਬਣਨ ਦਾ। ਉਹ ਕਿਸੇ ਵੀ ਤਰ੍ਹਾਂ ਜਲਦੀ ਤੋਂ ਜਲਦੀ 12ਵੀਂ ਕਰਕੇ ਵਿਦੇਸ਼ ਚਲੇ ਜਾਣਾ ਚਾਹੁੰਦੇ ਆ ਔਰ ਵਿਦੇਸ਼ਾਂ ਦੇ ਹਾਲਾਤ ਵੀ ਆਪਾਂ ਨੂੰ ਪਤਾ ਅੱਜ ਕੱਲ੍ਹ ਇੰਨੇ ਚੰਗੇ ਨਹੀਂ ਹੈ। ਦੂਸਰੀ ਗੱਲ ਇਹ ਵੀ ਹੈ, ਕਿਉਂਕਿ ਮੈਂ ਬੜਾ ਲੰਬਾ ਸਮਾਂ ਵਿਦੇਸ਼ਾਂ 'ਚ ਰਿਹਾ ਆਂ, ਕੈਨੇਡਾ 'ਚ ਬਹੁਤ ਹੀ ਲੰਬਾ ਸਮਾਂ ਰਿਹਾ, ਇਸ ਤੋਂ ਇਲਾਵਾ ਅਮਰੀਕਾ, ਆਸਟ੍ਰੇਲੀਆ ਵੀ ਥੋੜ੍ਹਾ ਥੋੜ੍ਹਾ ਸਮਾਂ ਰਿਹਾ। ਮੈਂ ਵੀ ਆਪਣੇ ਤਜਰਬੇ ਤੋਂ ਇਹ ਕਹਿ ਸਕਦਾ ਕਿ ਸਾਨੂੰ ਪੰਜਾਬ ਨੂੰ, ਪੰਜਾਬ 'ਚ ਰਹਿਣ ਵਾਲਿਆਂ ਲੋਕਾਂ ਨੂੰ ਔਰ ਦੇਸ਼ ਦੇ ਹੋਰ ਵੀ ਸੂਬੇ 'ਚ ਰਹਿਣ ਵਾਲਿਆਂ ਲੋਕਾਂ ਨੂੰ, ਸਾਨੂੰ ਜ਼ਿਆਦਾ ਫੋਕਸ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੰਡੀਆ ਦੇ ਵਿੱਚ ਪੰਜਾਬ 'ਚ ਹੀ ਉਹਨਾਂ ਨੂੰ ਸਫਲ ਕਰਾਉਣ ਦੇ ਲਈ ਕੋਸ਼ਿਸ਼ ਕਰਨੀ ਚਾਹੀਦੀ ਆ। ਔਰ ਜਿੱਦਾਂ ਗਵਰਨਮੈਂਟ ਜਿਹੜਾ ਪ੍ਰਸ਼ਾਸਨ ਆ, ਉਹਦੇ ਵਿੱਚ ਬਹੁਤ ਸਾਰੀਆਂ ਜੌਬਾਂ ਖਾਲੀ ਜਾ ਰਹੀਆਂ, ਹੋਰ ਸਟੇਟਾਂ ਦੇ ਬੱਚੇ ਆ ਕੇ ਉਹ ਭਰ ਰਹੇ ਆ। ਸਾਨੂੰ ਆਪਣੇ ਬੱਚਿਆਂ ਨੂੰ ਅਫਸਰ ਬਣਾਉਣ ਦੇ ਲਈ, IAS, IPS, PCS ਅਫਸਰ ਬਣਾਉਣ ਦੇ ਲਈ ਉਹਨਾਂ ਨੂੰ ਤਿਆਰ ਕਰਨਾ ਚਾਹੀਦਾ, ਤਾਂ ਕਿ ਉਹ ਇੱਕ ਅੱਛੇ ਅਫਸਰ ਬਣ ਕੇ ਇਸ ਦੇਸ਼ ਦੀ ਤਰੱਕੀ ਦੇ ਲਈ, ਸਮਾਜ ਦੀ ਤਰੱਕੀ ਦੇ ਲਈ ਜ਼ਿਆਦਾ ਤੋਂ ਜ਼ਿਆਦਾ ਕੰਮ ਕਰ ਸਕਣ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਸਾਡਾ ਜਿਹੜਾ YouTube channel ਹੈ ਈਟਾ ਦਾ, ਪਲੀਜ਼ ਤੁਸੀਂ ਉਸ ਨੂੰ ਸਬਸਕ੍ਰਾਈਬ ਕਰੋ। ਇਹ ਜਿਹੜਾ ਵੀਡੀਓ ਹੈ, ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸ਼ੇਅਰ ਕਰੋ, ਤਾਂ ਕਿ ਜਿਹੜਾ ਇਹ ਮੈਸੇਜ ਆ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.